ਠੰਡੇ ਪਾਣੀ 'ਚ ਲੰਘਣਾ ਪੈਣਾ। ਪ੍ਰਧਾਨ ਜੀ, ਕਿੰਨਾ ਠੰਡਾ ਪਾਣੀ?
ਬਰਫ ਹੀ ਮੰਨ। ਆ ਗਈ ਸੋਨਾ ਮਕਾਨ, ਇਹ ਬਣੇ ਤੇ ਇਹ ਮਕਾਨ ਦੀ ਜਗ੍ਹਾ ਹੈ।
ਅੱਛਾ।
ਉਹ ਸਾਰੇ ਬਹਿ ਗਏ।
ਸਾਰੇ ਰੁੜ ਗਏ ਵਿੱਚ।
ਬਿਲਕੁਲ ਹੀ ਰੁੜ ਗਿਆ ਥਾ।
4000 ਮੀਟਰ ਤੋਂ ਉੱਪਰ ਬੈਠੇ ਬਾਈ, ਕਾਫੀ ਚੱਲ ਰਹੀ ਆ ਪ੍ਰਧਾਨ ਜੀ ਦੀ ਬਣਾਈ ਹੋਈ। ਤੇ ਝਰਨਾ ਪਾਰ ਕਰਨਾ ਪੈਣਾ ਹੁਣ। ਜਦੋਂ ਐਮਰਜੈਂਸੀ ਫੋਨ ਆ ਤੇ ਉਹਦੇ 'ਚ ਬੈਲੈਂਸ ਹੀ ਨਹੀਂ, ਫਿਰ ਉਹ ਐਮਰਜੈਂਸੀ ਫੋਨ ਕਾਹਦਾ ਹਨਾ। ਤਾਂ ਹੋ ਗਿਆ, ਹੁਣ ਬਾਈ ਹੋਣੀ ਰਸਤਾ ਲੱਭ ਰਹੇ ਨੇ। ਆਹ ਸਾਹਮਣੇ ਹੈਗਾ ਪਿੰਡ Bara bhangal, ਜਿੱਥੋਂ ਆਪਾਂ ਆਏ ਆ। ਤੇ ਆਹ ਜਿਹੜਾ ਉੱਪਰ ਦਿਖ ਰਿਹਾ, ਇਹ ਹੈਗਾ ਅੱਪਰ ਭੰਗਾਲ। ਗੁੱਡ ਮਾਰਨਿੰਗ ਦੋਸਤੋ, ਸਵੇਰ ਸਵੇਰ ਦਾ ਮਾਹੌਲ Bara bhangal ਤੋਂ। ਤੇ ਉਹ ਸਾਹਮਣੇ ਤੁਹਾਨੂੰ ਦੂਰ ਦਿਖਦਾ ਹੋਊਗਾ ਆਪਣਾ ਪ੍ਰਧਾਨ ਸੇਬ ਤੋੜਨ ਲੱਗਿਆ ਹੋਇਆ। ਆਓ ਦੇਖੋ, ਚੱਕ ਸੇਬ ਤੋੜ ਕੇ ਪ੍ਰਧਾਨ ਜੀ ਆ ਰਹੇ ਨੇ ਲੈ ਕੇ।
ਦਿਖਾਉਣਾ ਲਿਆ ਕੇ ਇੱਥੇ ਕੁਆਲਿਟੀ ਦਿਖਾਉਣੇ ਆ ਤੁਹਾਨੂੰ, ਕੁਆਲਿਟੀ ਸੇਬਾਂ ਦੀ।
ਕੁਆਲਿਟੀ ਤੁਹਾਨੂੰ ਸੇਬਾਂ ਦੀ ਕਹਿੰਦੇ ਆ ਕੇ ਚੈੱਕ ਕਰਾਉਂਦੇ ਨੇ। ਸੋ ਗੱਲ ਇਹ ਆ ਕਿ ਆਪਾਂ ਰਾਤ ਇੱਥੇ ਸਟੇ ਕਰੀ ਸੀਗੀ। ਆਹ ਪਿੱਛੇ ਆਪਣਾ ਹੈਗਾ rest house, forest rest house, ਜਿੱਥੇ ਆਪਾਂ ਨੇ ਸਟੇ ਕਰੀ ਸੀਗੀ। ਤੇ ਬਹੁਤ ਹੀ ਸ਼ਾਨਦਾਰ ਪਿੰਡ ਆ। ਇੱਧਰ ਪ੍ਰਧਾਨ ਜੀ ਪਹੁੰਚ ਚੁੱਕੇ ਨੇ। ਹਾਂਜੀ ਪ੍ਰਧਾਨ ਜੀ,
ਲੈਂਦੇ ਦੇਖ,
ਸੇਬ ਤੋੜ ਲਿਆਂਦੇ, ਨੇੜਿਓਂ ਦਿਖਾਉਂਦੇ ਆ। ਸੇਬਾਂ ਦੀ ਕੁਆਲਿਟੀ ਦੇਖੋ, ਜਿਹੜੇ ਸੇਬ ਆਪਣੇ 250-250, 300-300 ਰੁਪਏ ਕਿਲੋ ਮਿਲਦੇ ਨੇ ਨਾ,
ਇੱਥੇ ਗਾਵਾਂ ਨੂੰ ਪਾਉਂਦੇ ਆ ਬਾਈ ਉਹਨਾਂ ਨੂੰ।
ਗਾਵਾਂ ਨੂੰ ਪਾਉਂਦੇ ਆ, ਕੋਈ ਬੁੱਕਤ ਨਹੀਂ ਹੈਗੀ
ਹਾਂ, ਕਿਉਂਕਿ ਜੇ ਲੈ ਕੇ ਜਾਂਦੇ ਆ ਨਾ ਤਾਂ ਇਹਨਾਂ 50 ਤੋਂ 60 ਰੁਪਏ ਆ ਜਿਹੜੇ ਖੱਚਰਾਂ ਵਾਲੇ ਢੁਆਈ ਲੈ ਲੈਂਦੇ ਆ ਕਿਲੋ ਦੇ।
ਪਰ ਕੇਜੀ। ਹਾਂ, ਟਰਾਂਸਪੋਰਟ ਬਹੁਤ ਪੈਂਦੇ।
ਤੇ ਵਿਕਦੇ ਆ ਕਹਿੰਦੇ 40 ਕੁ ਰੁਪਏ ਹੈਗੇ, 50 ਰੁਪਏ ਆ।
ਹੂੰ ਸਹੀ।
ਤਾਂ ਕਹਿਣ ਦਾ ਮਤਲਬ ਇਹਨਾਂ ਨੂੰ ਘਾਟਾ ਪੈਂਦਾ, ਕੋਲੋਂ ਪਾਉਣੇ ਪੈਂਦੇ ਆ ਪੈਸੇ।
ਹਾਂ,
ਤਾਂ ਕਰਕੇ ਫਿਰ ਇਹ ਵਿਚਾਰੇ ਇੱਥੇ ਹੀ ਜਿੰਨੇ ਕੁ ਖਾਦੇ ਜਾਂਦੇ ਆ ਕੁਛ ਸੁਕਾ ਲੈਂਦੇ ਆ ਤੇ ਬਾਕੀ ਦੇ ਹਾਂ ਗਾਵਾਂ ਨੂੰ ਪਾ ਦਿੰਦੇ ਆ ਇਹ।
ਗਲੀ ਜਾਂਦੇ ਨੇ, ਥੱਲੇ ਗਿਰੇ ਪਏ ਨੇ, ਢੇਰ ਲੱਗੇ ਪਏ ਨੇ, ਜਿੰਨਾ ਕੁਝ ਖਾ ਸਕਦੇ ਜਿੰਨੇ ਤਰੀਕੇ ਨਾਲ। ਸਹੀ ਗੱਲ ਆ, ਸਹੀ ਗੱਲ ਆ, ਉਹੀ ਆ ਬਸ, ਤੇ ਹੋਰ ਨਹੀਂ ਇੱਥੇ ਕੋਈ ਵੈਲਿਊ ਨਹੀਂ। ਤੇ ਪਿੱਛੇ ਬ੍ਰਾਂਡਿੰਗ ਘੁਮੱਕੜਨਾਵਾਂ ਦੀ ਪ੍ਰਮੋਸ਼ਨ ਕਰ ਰਹੇ ਆਪਣੇ ਪ੍ਰਧਾਨ ਜੀ। ਲਓ ਵੀ ਮਿੱਤਰੋ, ਵਾਪਸੀ ਦਾ ਸਫ਼ਰ ਅੱਜ ਆਪਣਾ। ਅੱਜ ਆਪਾਂ ਕਿਹੜੀ ਜਗ੍ਹਾ ਜਿਹੜੀ ਉੱਥੇ ਰੁਕਣਾ ਹੈ? ਮੜ।
ਮਾੜੇ
ਹਾਂ, ਮੜ ਤੱਕ ਅੱਜ ਸਫ਼ਰ ਕਰਨਾ ਹੈ Bara bhangal ਤੋਂ। ਤੇ ਜੀਆ ਲਾਲ ਜੀ ਨੇ ਇਹ ਬਹੁਤ ਵਧੀਆ ਇਹਨਾਂ ਨੇ ਸੇਵਾ ਕੀਤੀ ਇੱਥੇ, ਬੜਾ ਜੀ ਲੱਗਿਆ, ਗੱਲਾਂ ਬਾਤਾਂ ਸੋਹਣੀਆਂ ਹੋਈਆਂ। ਇਹਨਾਂ ਦਾ ਬੇਟਾ ਸੀ ਸ਼ਸ਼ੀ, ਉਹਨੇ ਬੜਾ ਜੀ ਲਵਾਇਆ ਕੱਲ, ਸੋਹਣੀਆਂ ਗੱਲਾਂ ਬਾਤਾਂ ਹੋਈਆਂ ਤੇ ਵਧੀਆ ਰਾਤ ਗੁਜ਼ਰੀ। ਹੁਣ ਫਿਰ ਤਿਆਰ ਵਿਆਰ ਹੋ ਕੇ ਪਿੰਡ ਬਸ ਮਾੜਾ ਜਿਹਾ ਗੇੜਾ ਲਾ ਕੇ ਤੇ ਚੱਲਦੇ ਆਂ ਫਿਰ ਅੱਗੇ ਵਾਸਤੇ ਵੱਧਦੇ ਆਂ। ਪਿੰਡ ਇਹ ਵਾਕਈ ਬਹੁਤ ਖੂਬਸੂਰਤ ਆ, ਪਰ ਜਿੱਥੇ ਖੂਬਸੂਰਤੀ ਹੁੰਦੀ ਆ ਉੱਥੇ ਮੁਸ਼ਕਲਾਂ ਵੀ ਹੁੰਦੀਆਂ ਨੇ। ਜ਼ਿੰਦਗੀ ਇੰਨੀ ਸੌਖੀ ਨਹੀਂ ਹੁੰਦੀ।
ਤੇ ਰਹਿਣ ਲਈ ਬਹੁਤ ਮਿਹਨਤ ਮੁਸ਼ੱਕਤ ਕਰਨੀ ਪੈਂਦੀ ਆ। ਆ ਖੇਤ ਦੇਖ ਲਓ, ਵਿੱਚ ਪੱਥਰ ਨੇ ਸਾਰੇ ਦੇ ਵਿੱਚ, ਤੇ ਫਸਲਾਂ ਉਗਾਉਣੀਆਂ ਤਾਂ ਇੱਕ ਪਾਸੇ, ਫਿਰ ਉਹ ਵੇਚਣੀਆਂ ਸਭ ਤੋਂ ਵੱਡੀ ਪ੍ਰੋਬਲਮ ਆ। ਤੇ ਉਹਦੇ ਕਰਕੇ ਲਿਮਟਿਡ ਜਿਹੀ ਜਿੱਥੇ ਜ਼ਿੰਦਗੀ ਆ, ਪਰ ਖੂਬਸੂਰਤੀ ਬਹੁਤ ਆ। ਬਹੁਤ ਹੀ ਪਿਆਰੇ ਲੋਕ ਨੇ, ਬਹੁਤ ਹੀ ਚੰਗੇ। ਆਹ ਦੇਖੋ ਪਿੰਡ ਕਿਆ ਖੂਬਸੂਰਤ ਹੈ। ਸਵੇਰ ਦਾ ਨਜ਼ਾਰਾ Bara bhangal ਦਾ।
ਪੈਨ ਦੇ ਦੇ ਯਾਰ ਕੁੜੀ ਨੂੰ, ਪੈਨ ਦੇ ਦੀ ਇਹਨੂੰ,
ਪੁੱਛ ਲਓ। ਹਾਂ,
ਕੁੜੀ ਬੈਠੀ ਆ। ਪੈਨ ਲੈਣਾ, ਪੈਨ
जा रहे हैं। पेन पेन हमारे पास कुछ एक्स्ट्रा है, ले लो आप।
ਕੱਢੀ ਇੱਥੇ।
ਤੇ ਸਾਰੇ ਰੈਡੀ ਹੋਣ ਲੱਗੇ, ਇਹਨਾਂ ਨੇ ਵੀ ਅੱਗੇ ਉੱਪਰ ਜਾਣਾ ਹੈ, ਇਹ ਵੀ ਸਾਰੇ ਤਿਆਰ ਹੋਣ ਲੱਗੇ। ਇਧਰ ਸ਼ਸ਼ੀ ਵੀ
जाना होता तो साथ में चल पड़ते, हमारा क्या है।
ਹਾਂ, ਇਹਨਾਂ ਨੇ ਖੇਤ ਜਾਣਾ, ਤਿਆਰ ਹੋ ਰਿਹਾ। ਇੱਧਰ ਬਾਈਆਂ ਨੇ ਆਪਣੇ ਕੰਮ ਤੇ ਜਾਣਾ ਹੈ। ਸਾਰੇ ਆਪਣੇ ਆਪਣੇ ਕੰਮ ਲਈ ਤਿਆਰ ਹੋ ਰਹੇ ਨੇ। ਠੀਕ ਹੈ, ਓਕੇ ਮਾਤਾ ਜੀ, ਬਾਏ ਬਾਏ। ਇੱਧਰ ਆਪਣੇ ਬੰਦੇ ਵੀ ਰੈਡੀ ਨੇ। ਜੀ ਲਾਲ ਜੀ ਵੀ ਕੰਮ ਸ਼ੁਰੂ ਕਰਤਾ ਆਪਣਾ ਇਹਨਾਂ ਨੇ ਵੀ। ਸਾਰਾ ਦਿਨ ਦੀ ਸ਼ੁਰੂਆਤ ਦੇ ਨਾਲ ਕੰਮ ਚਾਲੂ ਹੋ ਗਿਆ, ਸਭ ਪੈਕ ਹੋ ਕੇ ਜਾ ਰਹੇ ਆ ਤੇ ਆਪਾਂ ਵੀ ਹੁਣ ਵਾਪਸੀ ਵੱਲ ਜਾ ਰਹੇ ਹਾਂ। ਚਲਿਏ ਜੀ ਬਾਈ ਫਿਰ।
ਚਲੋ।
ਠੀਕ ਹੈ।
ਵਿੱਚ ਬਾੜ ਆਈ ਤੇ 16 ਮਕਾਨ ਇੱਧਰ ਦੇ
ਅੱਛਾ, 16 ਮਕਾਨ
ਲੰਘ ਗਏ।
ਠੀਕ ਆ। ਜੀਆ ਲਾਲ ਜੀ ਨੇ ਦੱਸਿਆ ਨਦੀ ਆ ਜਿਹੜੀ ਰਾਵੀ ਹੈ, ਇਹਦੇ ਕੰਢੇ ਕੰਢੇ ਇੱਥੇ ਕਹਿੰਦੇ।
ਇਹ ਰਾਵੀ ਨਦੀ ਪਾਰ ਹੁੰਦੀ ਸੀ, ਹੁਣ ਇੱਧਰ ਨੂੰ ਆ ਗਈ ਤੇ 16 ਮਕਾਨ ਫਲੱਡ ਦੇ ਵਿੱਚ ਚਲੇ ਗਏ।
ਅੱਛਾ, 16 ਮਕਾਨ ਕਹਿੰਦੇ ਆ। ਰਾਵੀ ਦਰਿਆ ਜਿਹੜਾ ਪਰਲੇ ਪਾਸੇ ਉਧਰ ਦੂਰ ਹੁੰਦਾ ਸੀਗਾ, ਇਹਦੇ ਕੰਢੇ ਕੰਢੇ 16 ਮਕਾਨ ਜੀਆ ਲਾਲ ਜੀ ਉਹਨਾਂ ਦੇ ਕਹਿੰਦੇ ਸਾਡੇ ਹੁੰਦੇ ਸੀ।
ਉਹ ਪਰਲੀ ਸਾਈਡ ਹੁੰਦਾ ਸੀ ਰਾਵੀ, ਪੱਥਰ ਦੇ ਪਰਲੀ ਸਾਈਡ।
ਅੱਛਾ, ਪਰਲੀ ਸਾਈਡ ਹੁੰਦਾ ਸੀ।
ਇੱਧਰ ਨੂੰ ਆ ਗਈ, 16 ਮਕਾਨ ਇਹ ਬਣੇ ਤੇ ਇਹ ਮਕਾਨ ਦੀ ਜਗ੍ਹਾ ਹੈ।
ਅੱਛਾ,
ਉਹ ਸਾਰੇ ਬਹਿ ਗਏ, ਇਹ ਸਾਡਾ ਤਾਂ ਬਿਲਕੁਲ ਹੀ ਰੁੜ ਗਿਆ ਥਾ।
ਸਾਰੇ ਰੁੜ ਗਏ ਵਿੱਚ, ਠੀਕ ਹੈ।
ਫਿਰ ਅਸੀਂ ਤਾਂ 5-7 ਸਾਲ ਇੱਦਾਂ ਹੀ ਰਹੇ, ਉਹ ਤਰਪਾਲ ਦਾ ਲਗਾ ਕੇ ਟੈਂਪਰੇਰੀ।
ਅੱਛਾ, ਟੈਂਪਰੇਰੀ। ਅੱਛਾ,
ਫਿਰ ਸਰਕਾਰ ਨੇ ਦੀ ਥੋੜੀ ਸੀ ਰਾਤ 5600 ਰੁਪਇਆ, ਉਹ ਆਨਲੀ ਉਹ ਖਾ ਗਏ ਪ੍ਰਧਾਨ ਵਗੈਰਾ।
ਅੱਛਾ, 5600। ਅੱਛਾ,
ਉਹ 5600 ਰੁਪਇਆ ਦੇ। ਮੈਂ ਕਿਹਾ ਆਖਿਆ ਉਹ ਤਹਿਸੀਲਦਾਰ ਨੂੰ, ਕਹਿੰਦਾ ਭਾਈ ਮੈਨੂੰ ਨਹੀਂ ਚਾਹੀਏ ਭਾਈ, 5600 ਦਾ ਇੱਕ ਰੁਪਏ ਦਰਵਾਜ਼ਾ ਨਹੀਂ ਬਣਦਾ।
ਹਾਂ ਹਾਂ, ਸਹੀ ਹੈ।
ਬੋਲਾ ਇਦਾਂ ਦਾ ਬਣਿਆ ਕੇਸ ਭਾਈ ਲੈ ਲੈ।
ਅੱਛਾ, ਦੱਸੋ,
ਹਾਂ, ਉਹ ਇਦਾਂ ਇਦਾਂ ਦਾ ਹੈਗਾ, ਉਹ ਲੁੱਟੀ ਜਾਂਦੇ ਲੋਕਾਂ ਨੂੰ।
ਸਭ ਪਾਸੇ ਆਹੀ ਹਾਲ ਆ, ਕਰਪਸ਼ਨ ਆ। ਸਹੀ ਹੈ, ਸਹੀ ਹੈ, ਸਭ ਪਾਸੇ ਕਰਪਸ਼ਨ ਹੈ।
ਜੋ ਗਰੀਬ ਬੰਦਾ ਹੈਗਾ ਉਹ ਮਾਰੇ ਜਾਊਦਾ, ਜੋ ਪੈਸੇ ਵਾਲਾ ਉਹ ਤਰੀ ਜਾਊਦਾ, ਬਾਰ ਬਾਰ ਉਹਦਾ ਕੰਮ ਹੋਈ ਜਾਊਦਾ, ਕਿਉਂਕਿ ਉਹ ਪੈਸੇ ਸੱਟ ਦਿੰਦਾ, ਉਹਦਾ ਕੰਮ ਨਿਕਲ ਜਾਊਦਾ।
ਹਾਂ, ਸਹੀ ਗੱਲ ਹੈ। ਹਾਂ,
ਬਾਕੀ ਵਿਚਾਰੇ।
ਸਹੀ ਹੈ। ਆ ਬਾਈ ਮਿਲਿਆ ਆਪਾਂ ਨੂੰ, ਘਾਹ ਕੱਟਣ ਚੱਲਿਆ। ਕਿਆ ਨਾਮ ਹੈ?
मेरा नाम भाई दविंदर।
ਦਵਿੰਦਰ ਹੈ? ਤਾਂ ਪੰਜਾਬੀ ਨਾਮ ਆ ਜਮਾਂ ਹੀ। ਬੱਲੇ ਤੇਰੇ ਦਵਿੰਦਰ, ਫਿਰ ਤਾਂ ਪੰਜਾਬੀ ਨਾਂ ਜਮਾਂ ਹੀ ਰੱਖੀ ਫਿਰਦਾ।
ਦਵਿੰਦਰ ਸਿੰਘ।
ਕਿੱਧਰ ਜਾਣਾ ਫਿਰ ਹੁਣ?
बस ऊपर।
ਉੱਪਰ? ਠੀਕ ਹੈ, ਠੀਕ
ਘਾਹ ਇਕੱਠਾ ਕਰਨ, ਘਾਹ ਇਕੱਠਾ ਕਰਨ ਚੱਲੇ।
ਘਾਹ ਲਿਆਣੇ ਆ।
ਠੀਕ ਹੈ, ਠੀਕ ਹੈ।
ਘਾਹ ਲਿਆ ਕੇ ਸਰਦੀਆਂ ਵਾਸਤੇ ਇਕੱਠੇ ਮਾਰਨੇ।
ਆ ਜਾ ਫਿਰ। ਤੇ ਇੱਧਰ ਰਾਵੀ ਦਰਿਆ, ਜਿਹਨੂੰ ਆਪਾਂ ਨੇ ਪਾਰ ਕਰਕੇ ਹੁਣ ਅੱਗੇ ਜਾਣਾ ਹੈ। ਤੇ ਉਹ ਸਾਹਮਣੇ ਹੈਗਾ ਪਿੰਡ bada bhangal, ਜਿੱਧਰੋਂ ਆਪਾਂ ਆਏ ਆ। ਤੇ ਆਹ ਜਿਹੜਾ ਉੱਪਰ ਦਿਖ ਰਿਹਾ, ਇਹ ਹੈਗਾ ਅੱਪਰ ਭੰਗਾਲ, ਜਿੱਥੇ ਰਾਤ ਆਪਾਂ ਗੇੜਾ ਮਾਰ ਕੇ ਆਏ ਸੀਗੇ, ਜਾ ਕੇ ਆਏ ਆ। ਤੇ ਜਿਹੜਾ ਥੱਲੇ ਦਿਖ ਰਿਹਾ, ਇਹ ਹੈਗਾ ਲੋਅਰ ਭੰਗਾਲ। ਤੇ ਨਜ਼ਾਰਾ ਦੇਖੋ ਰਾਵੀ ਦਾ, ਕਿਆ ਖੂਬਸੂਰਤ ਆ। जाओगे नीचे ठंड में या यहीं रहोगे?
अब बस एक महीना रह गया।
एक महीना रहे।
महीना या 20 दिन, 25 दिन ऐसे लगेंगे तब चले जाएंगे। हम बैजनाथ से हैं।
ठीक है, ठीक है। कहाँ से?
बैजनाथ।
हाँ।
बैजनाथ से, अच्छा।
ਠੀਕ ਹੈ।
ठीक है, यहाँ बढ़िया है जिंदगी?
तो हम क्या करें, जमीन तो अपनी है ना।
मुश्किल है ना थोड़ी। हाँ, जमीन
ਹਾਂ,
घर अपना है,
छोड़ नहीं सकते।
ਸਹੀ ਹੈ,
गांव अपना है, ਹੁਣ ਸਿਆਣੇ ਦੀ ਜ਼ਮੀਨ
सही बात है, सही। हाँ,
ਸਹੀ ਹੈ, ਸਹੀ ਹੈ।
ये कैसे छोड़नी।
ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।
ਓਕੇ ਜੀ, ਬਾਏ।
Bara bhangal ਤੋਂ ਆਪਾਂ ਤੁਰ ਪਏ ਆ ਤੇ ਆਹ ਪਿੱਛੇ ਆਪਣੇ ਸਕੂਲ ਆ ਜਿਹੜਾ ਹਾਈ ਸਕੂਲ, ਜਿੱਥੋਂ ਆਪਾਂ ਲੰਘ ਕੇ ਆ। ਤੇ ਆਹ ਬਣਿਆ ਹੈਲੀਪੈਡ, ਜਿੱਥੇ ਕਿਸੇ ਨੇ ਆਉਣਾ ਹੁੰਦਾ, ਜਿਵੇਂ ਮਿਨਿਸਟਰ ਨੇ ਜਾਂ ਫਿਰ ਵੋਟਾਂ ਵੇਲੇ ਕਹਿੰਦੇ ਵੋਟਾਂ ਪਾਉਣ ਆਉਂਦੇ ਨੇ, ਤਾਂ ਹੈਲੀਪੈਡ ਤੇ ਆ ਕੇ ਇੱਥੇ ਹੈਲੀਕਾਪਟਰ ਖੜਦਾ ਹੈ ਤੇ ਵੋਟਾਂ ਲੈਣ ਵਾਸਤੇ ਹੈਲੀਕਾਪਟਰ ਰਾਹੀਂ ਕਹਿੰਦੇ ਬੂਥ ਇੱਥੇ ਸਪੈਸ਼ਲ ਲੱਗਦਾ ਹੈ। ਊਂ ਚਾਹੇ ਇੱਥੇ ਸਹੂਲਤ ਹੈਗੀ ਕੋਈ ਚਾਹੇ ਨਹੀਂ ਹੈਗੀ, ਪਰ ਵੋਟਾਂ ਲੈਣ ਲਈ ਕਹਿੰਦੇ ਚੋਣ ਅਮਲਾ ਹੈਲੀਕਾਪਟਰ ਤੇ ਉਹ ਜ਼ਰੂਰ ਇੱਥੇ ਪਹੁੰਚ ਜਾਂਦਾ ਕਹਿੰਦੇ, ਐਮਰਜੈਂਸੀ ਚਾਹੇ ਆਵੇ ਚਾਹੇ ਨਾ ਆਵੇ।
ਚੋਣ ਅਮਲਾ ਹੈਲੀਕਾਪਟਰ ਤੇ ਆਉਂਦਾ।
ਇਹ ਹਾਲਾਤ ਨੇ, ਬਾਕੀ ਤੁਹਾਨੂੰ ਪਤਾ ਹੀ ਆ। ਪਿੰਡ ਵਾਲਿਆਂ ਨੇ ਜਿਹੜੇ ਰਸਤੇ ਹੁੰਦੇ ਨੇ, ਜਾਂਦੇ ਨੇ, ਨਿਕਲਦੇ ਨੇ ਟਰੈਕ ਦੇ ਜਾਂ ਹੋਰ ਇਹਨਾਂ ਦੇ ਖੇਤਾਂ ਦੇ, ਉਹਨਾਂ ਦੇ ਨਾ ਨਾਲ ਇਦਾਂ ਜਿਵੇਂ ਆਹ ਕਰੀ ਹੋਈ ਇਦਾਂ ਕੰਧ ਕਰਕੇ ਜਾਂ ਥੱਲੇ ਇੱਥੇ ਪੱਥਰ ਵਿਛਾ ਕੇ ਇੱਕ ਲਾਂਘਾ ਜਿਹਾ ਬਣਾਇਆ ਹੁੰਦਾ ਰਸਤਾ, ਤਾਂ ਕਿ ਆਈਡੀਆ ਹੋ ਜਾਵੇ ਵੀ ਰਸਤਾ ਕਿੱਧਰ ਨੂੰ, ਕਿ ਰਸਤਾ ਨਾ ਭਟਕੇ। ਤੇ ਬਹੁਤ ਮਿਹਨਤ ਦਾ ਕੰਮ ਹੈ ਇਹ ਵੀ ਪਿੰਡ ਵਾਲਿਆਂ ਦਾ ਜਿਹੜਾ ਕਰਦੇ ਨੇ, ਤੇ ਇੱਕ ਰਸਤਾ ਬਣਾਉਂਦੇ ਨੇ ਤਾਂ ਕਿ ਰਸਤਾ ਜਿਹੜਾ ਉਹ ਪਤਾ ਲੱਗਦਾ ਰਹੇ। ਜਾਂ ਤਾਂ ਥੱਲੇ ਪੱਥਰ ਵਿਛਾ ਦਿੰਦੇ ਨੇ ਜਾਂ ਫਿਰ ਇਦਾਂ ਸਾਈਡਾਂ ਤੇ ਪੱਥਰ ਲਾ ਦਿੰਦੇ ਨੇ। ਉਹ ਪਿੱਛੇ ਰਹਿ ਗਿਆ bada bhangal ਪਿੰਡ। ਸਾਹਮਣੇ ਆਪਾਂ ਆ ਸਕਦੇ ਸੀ ਪਰ ਉੱਥੇ ਕੋਈ ਪੁਲ ਨਹੀਂ ਸੀ, ਤਾਂ ਕਰਕੇ ਆਪਾਂ ਨੂੰ ਉੱਪਰ ਦੀ ਘੁੰਮ ਕੇ ਆਉਣਾ ਪਿਆ ਇੱਧਰ ਨੂੰ bada bhangal ਵਾਸਤੇ। ਸੋ ਜਿਹੜਾ bada bhangal ਪਿੰਡ ਆ ਇਹ, ਇੱਥੇ ਦੇਖਿਆ ਹੀ ਆਪਾਂ ਰਾਤ ਨੂੰ ਕੋਈ ਲਾਈਟ ਨਹੀਂ ਸੀ, ਨਾ ਇੱਥੇ ਬਿਜਲੀ ਆ, ਨਾ ਇੱਥੇ ਫੋਨ ਆ, ਨੈਟਵਰਕ ਆ ਕਿਸੇ ਦਾ। ਤੇ ਸੋਲਰ ਲੱਗੇ ਹੋਏ ਨੇ, ਸੋਲਰ ਦੇ ਕਰਕੇ ਮਾੜੀ ਮੋਟੀ ਲਾਈਟ ਆ ਜਿਹੜੀ ਉਹ ਚੱਲਦੀ ਆ। ਪਹਿਲਾਂ ਇੱਥੇ ਪਣ ਬਿਜਲੀ ਪ੍ਰੋਜੈਕਟ ਇੱਕ ਲੱਗਿਆ ਸੀਗਾ, ਕਿਸੇ ਸੰਸਥਾ ਨੇ, NGO ਨੇ ਲਗਵਾਇਆ ਸੀ, ਜਿਹਦੇ ਨਾਲ ਇੱਥੇ ਬਿਜਲੀ ਚੱਲ ਪਈ ਸੀਗੀ, ਪਰ ਉਹ ਤੋਂ ਬਾਅਦ ਕਹਿੰਦੇ ਵੀ ਉਹ ਸੜ ਗਿਆ।
ਜ਼ਿਆਦਾ ਪਾਣੀ ਦੇ ਤੇਜ਼ੀ ਦੇ ਆਉਣ ਦੇ ਨਾਲ, ਤੇ ਉਹ ਸੜ ਗਿਆ। ਉਹਦੇ ਕਰਕੇ ਉਹ ਤੋਂ ਬਾਅਦ ਦੁਬਾਰਾ ਉਹ ਕੰਮ ਚੱਲਿਆ ਨਹੀਂ ਹੈਗਾ। ਤੇ ਹੁਣ ਫਿਰ ਇੱਥੇ ਜਿਹੜਾ ਫੋਨ ਆ, ਉਹ ਵੀ ਇੱਕ ਫੋਨ ਡੀਸੀ ਨੇ ਦਿੱਤਾ ਹੋਇਆ, ਸੈਟਲਾਈਟ ਫੋਨ ਆ ਜਿਹੜਾ ਕਿ, ਤੇ ਉੱਥੋਂ ਐਮਰਜੈਂਸੀ ਕਾਲ ਜਿਹੜੀ ਆਪਾਂ ਕਰ ਸਕਦੇ ਆ। ਪਰ ਕੱਲ ਅਸੀਂ ਦੇਖਿਆ ਕਿ ਉਹ ਜਿਹੜਾ ਸੈਟਲਾਈਟ ਫੋਨ ਆ, ਉਹਦੇ ਵਿੱਚ ਵੀ ਬੈਲੈਂਸ ਆ ਜਿਹੜਾ ਹੈ ਨਹੀਂ ਸੀਗਾ। ਉਹ ਬੈਲੈਂਸ ਉਧਰ ਨੂੰ ਹੀ ਡੀਸੀ ਦਫ਼ਤਰ ਵੱਲੋਂ ਪਵਾਇਆ ਜਾਂਦਾ ਹੈ। ਸੋ ਹੁਣ ਫਿਰ ਜਦੋਂ ਐਮਰਜੈਂਸੀ ਫੋਨ ਆ ਤੇ ਉਹਦੇ 'ਚ ਬੈਲੈਂਸ ਹੀ ਨਹੀਂ, ਫਿਰ ਉਹ ਐਮਰਜੈਂਸੀ ਫੋਨ ਕਾਹਦਾ, ਹਨਾ? ਇਦਾਂ ਦੇ ਕੰਮ ਕਾਰ ਨੇ ਸਰਕਾਰਾਂ ਦੇ ਆਪਣਿਆਂ ਦੇ। ਜਦ ਕਿ ਇੱਥੇ ਜੇ ਇਹਨਾਂ ਨੂੰ ਕੋਈ ਐਮਰਜੈਂਸੀ ਹੋ ਜਾਵੇ, ਕੋਈ ਸੱਟ ਫੇਟ ਲੱਗ ਜਾਵੇ, ਤਾਂ ਕੋਈ ਇਹਨਾਂ ਕੋਲ ਹੱਲ ਨਹੀਂ ਹੈਗਾ। 2 ਦਿਨ ਲੱਗ ਜਾਣਗੇ ਇਹਨਾਂ ਨੂੰ ਥੱਲੇ ਜਾਣ ਵਾਸਤੇ ਵੀ, ਤੇ ਉੱਥੋਂ ਅੱਗੇ ਬੱਸ ਲੈ ਕੇ ਤਾਂ ਹੋਲੀ ਜਾ ਕੇ ਕਿਤੇ ਮਿਲਦਾ ਹੈ ਜਿੱਥੇ ਆਪਾਂ ਨੂੰ ਇਲਾਜ ਮਿਲਣਾ ਹੈ ਹਸਪਤਾਲ ਦਾ। ਸੋ ਇਹ ਜ਼ਰੂਰੀ ਆ ਕਿ ਇੱਥੇ ਇੱਕ ਤਾਂ ਫੋਨ ਦੀ ਸੁਵਿਧਾ ਹੋਵੇ, ਨੈਟਵਰਕ ਹੋਣਾ ਚਾਹੀਦਾ, ਤੇ ਦੂਜਾ ਬਿਜਲੀ ਦੀ ਸੁਵਿਧਾ। ਬਿਜਲੀ ਦਾ ਚਲੋ ਸੋਲਰ ਤੇ ਫਿਰ ਵੀ ਚੱਲੀ ਜਾਂਦਾ, ਪਰ ਫੋਨ ਜਿਹੜਾ ਹੈ ਉਹ ਬਹੁਤ ਜ਼ਰੂਰੀ ਆ। ਬਹੁਤ ਔਖੀ ਜ਼ਿੰਦਗੀ ਲੋਕ ਇੱਥੇ ਜਿਉ ਰਹੇ ਨੇ। ਹੁਣ ਉਤਰਨਾ ਪੈਣਾ ਦਰਿਆ ਆਪਾਂ ਨੂੰ।
ਲੋ ਜੀ, 1:30-2 ਵਜੇ ਪਹੁੰਚ ਕੇ ਮਾੜਾ ਫਿਰ ਮਾੜੀ ਰੁਕੀਏ।
ਦਰਿਆ ਉਤਰ ਕੇ ਫਿਰ ਉਹ ਪੁਲ ਕ੍ਰਾਸ ਕਰਨਾ ਸਾਹਮਣੇ।
ਦੇਖ ਲੈ ਹਿਸਾਬ ਲਾ ਕੇ
ठंड ठंड तो ये क्या नहीं है।
ਕੱਪੜੇ ਹੋਰ ਪਾ ਲਾਂਗੇ।
ਉਹ ਸਾਹਮਣੇ ਪੁਲ ਆ, ਉਹ ਕ੍ਰਾਸ ਕਰਨਾ ਆਪਾਂ ਨੇ ਪੱਥਰਾਂ ਨੂੰ ਇਹਨਾਂ ਨੂੰ ਪਾਰ ਕਰਕੇ। ਲਓ ਜੀ, ਆ ਗਿਆ ਪੁਲ। ਇਹ ਦਰਿਆ ਦੇ ਉੱਪਰੋਂ ਆਪਾਂ ਪਾਰ ਕਰਨਾ ਹੈ। ਇੱਦਾਂ ਲੱਕੜਾਂ ਦੇ ਟੈਂਪਰੇਰੀ ਪੁਲ ਨੇ ਜਿਹੜੇ ਉਹ ਬਣਾਏ ਹੁੰਦੇ ਨੇ। ਫੱਟੇ ਜੋੜ ਜੋੜ ਕੇ। ਲਓ ਮਿੱਤਰੋ, ਬ੍ਰੇਕ ਹੋ ਗਈ ਆ ਹੁਣ ਤੇ ਸੇਬ ਖਾਣ ਲੱਗਿਆ, ਗੋਲਡਨ ਸੇਬ। ਤੇ ਇੱਧਰ ਪ੍ਰਧਾਨ ਜੀ ਬੈਠੇ ਖਾ ਰਹੇ ਨੇ ਤੇ ਇੱਧਰ ਬਾਈ ਨਿਰਮਲ। ਕਿਵੇਂ ਬਾਈ ਟੇਸਟ?
ਪੁੱਛ ਨਾ ਬਸ।
ਸ਼ਾਨਦਾਰ ਸ਼ਾਨਦਾਰ ਗੱਲਬਾਤ ਆ ਕਹਿੰਦੇ। ਆਹ ਕਾਹਨੂੰ ਕਹਿਣਾ, ਆਪਣੇ ਤੱਕ ਤਾਂ ਕੂੜਾ ਕਬਾੜੇ ਪਹੁੰਚਦਾ ਬਾਈ, ਹਨਾ?
ਹੂੰ, ਬਿਲਕੁਲ।
ਸਵੇਰੇ ਹੀ ਤੋੜ ਕੇ ਲੈ ਕੇ ਆਇਆ ਬਾਈ ਨੇ, ਸਾਜਰੇ ਸਾਰੇ ਉੱਠ ਕੇ ਤੋੜੇ ਨੇ। ਆਪਣੇ ਤੱਕ ਤਾਂ ਇਹ ਚੀਜ਼ ਪਹੁੰਚਦੀ ਨਹੀਂ ਹੈਗੀ, ਜਮਾਂ ਇੱਕ ਨੰਬਰ ਚੀਜ਼ ਆ। ਲਓ ਮਿੱਤਰੋ, ਸੇਬ ਸੂਬ ਖਾ ਕੇ ਹੁਣ ਆਪਾਂ ਅੱਗੇ ਤੁਰ ਪਏ ਆ, ਹੌਲੀ ਹੌਲੀ ਚੱਲ ਰਹੇ ਆ। ਦਰਿਆ ਦੇ ਸੱਜੇ ਪਾਸੇ ਆ ਰਹੇ ਸੀ ਤੇ ਹੁਣ ਹਜੇ ਟਰੈਕ ਸਾਹਮਣੇ ਕਲੀਅਰ ਨਹੀਂ ਹੈਗਾ, ਦਿਖ ਨਹੀਂ ਰਿਹਾ ਕੁਝ ਕਿਸ ਪਾਸੇ ਲੰਘਾ।
ਪਰਲੇ ਪਾਸੇ ਹੀ ਲਾਂਗੇ ਹੈ।
ਬਾਕੀ ਦੇਖ ਰਹੇ ਆ, ਟਰਾਈ ਕਰ ਰਹੇ ਆ, ਰਾਹ ਕਿੱਧਰ ਲੱਭਦਾ।
ਬਾਕੀ ਜਿਹੜਾ ਅੱਜ ਦਾ ਦਿਨ ਆ, ਇਹ ਆਪਣੇ ਸਾਰੇ Bara bhangal trek ਦਾ ਸਭ ਤੋਂ ਟਫ ਦਿਨ ਆ, ਕਿਉਂਕਿ ਅੱਜ ਸਭ ਤੋਂ ਜ਼ਿਆਦਾ ਚੜ੍ਹਾਈ ਆਪਾਂ ਨੇ ਅੱਜ ਚੜ੍ਹਨੀ ਆ। ਕੱਲ੍ਹ ਨੂੰ ਵੀ ਚੜ੍ਹਨੀ ਆ, ਲੇਕਿਨ ਅੱਜ ਵਾਲੀ ਚੜ੍ਹਾਈ ਸਭ ਤੋਂ ਜ਼ਿਆਦਾ ਹੈ ਤੇ ਲੰਬੀ ਆ। ਸੋ ਲੱਗੇ ਹੋਏ ਆ, ਬਸ ਜਾ ਰਹੇ ਆ। ਦੂਜੀ ਗੱਲ ਵੀ ਰਸਤਾ ਥੋੜ੍ਹਾ ਜਿਹਾ ਕਲੀਅਰ ਨਹੀਂ ਹੈਗਾ, ਰਸਤਾ ਦਿਖ ਨਹੀਂ ਰਿਹਾ ਵੀ ਅੱਗੇ ਕਿੱਧਰ ਨੂੰ ਜਾਣਾ ਹੈ। ਤੇ ਹੁਣ ਲੱਭ ਰਹੇ ਹਾਂ ਰਸਤਾ, ਦੇਖਦੇ ਹਾਂ ਕੋਈ ਰਸਤਾ ਖੋ ਗਿਆ। ਹੁਣ ਬਾਈ ਹੋਣੀ ਰਸਤਾ ਲੱਭ ਰਹੇ ਨੇ। ਆਹ ਨਾਲਾ ਵਗ ਰਿਹਾ ਬਹੁਤ ਬੜਾ ਤੇ ਆਪਾਂ ਹੈਗੇ ਰਾਈਟ ਹੈਂਡ ਤੇ ਆਪਾਂ ਲੈਫਟ ਹੈਂਡ ਜਾਣ ਵਾਸਤੇ ਰਸਤਾ ਲੱਭਣਾ ਹੈ, ਉਹ ਲੱਭਣ ਲੱਗੇ ਹੋਏ ਹਾਂ। ਰਾਹ ਕਿਸੇ ਪਾਸੇ ਹੈ ਨਹੀਂ, ਪੱਥਰਾਂ ਦੇ ਵਿੱਚ ਦੀ ਬੜੀ ਮੁਸ਼ਕਲ ਲੰਘ ਰਹੇ ਹਾਂ। ਉੱਪਰੋਂ ਨਾਲਾ ਪਾਰ ਕਰਨਾ, ਦੇਖਦੇ ਹਾਂ ਰਾਹ ਲੱਭਦਾ ਕਿ ਨਹੀਂ ਲੱਭਦਾ। ਚਾਰੇ ਪਾਸੇ ਪੱਥਰੇ ਪੱਥਰ। ਨਾਲਾ ਟੱਪਣਾ ਹੈ, ਪਾਣੀ ਬਹੁਤ ਜ਼ਿਆਦਾ। ਦੇਖਦੇ ਹਾਂ ਕਿੱਥੇ ਪਾਣੀ ਘੱਟ ਹੋਵੇ ਤੇ ਉੱਥੇ ਨਾਲਾ ਟੱਪੀਏ। ਹਾਂ ਬਾਈ, ਕੀ ਮਾਹੌਲ ਆ? ਬੂਟ ਲਾਉਣੇ ਪੈਣੇ ਆ। ਲਓ ਵੀ ਉਹੀ ਕੰਮ ਹੋ ਗਿਆ, ਬੂਟ ਲਾ ਕੇ ਪਾਰ ਕਰਨਾ ਪੈਣਾ ਨਾਲਾ, ਹੋਰ ਕੋਈ ਰਸਤਾ ਨਹੀਂ ਹੈਗਾ। ਲਓ ਵੀ ਕੰਮ ਉਹੀ ਹੋ ਗਿਆ, ਕਹਿੰਦੇ ਵੀ ਹੁਣ ਨਾਲਾ ਟੱਪਣਾ ਹੈ। ਹੁਣ ਨਾਲਾ ਟੱਪਣ ਵਾਸਤੇ ਬੂਟ ਬਾਟ ਖੋਲ ਕੇ ਠੰਡੇ ਪਾਣੀ 'ਚ ਲੰਘਣਾ ਪੈਣਾ। ਪਤਾ ਜੀ ਕਿੰਨਾ ਠੰਡਾ ਪਾਣੀ,
ਬਰਫ ਹੀ ਮੰਨ, ਬਰਫ਼ ਦੇ ਉੱਤੋਂ ਵੀ ਲੰਘਿਆ ਜਾਂਦਾ ਕਿਉਂਕਿ ਵਿੱਚ ਨਹੀਂ ਡੁੱਬਦੇ ਪੈਰ।
ਬਰਫ਼ ਵਾਲਾ ਕੰਮ ਆ। ਹਾਂ,
ਇਹਦੇ ਵਿੱਚ ਡੁੱਬਾਂਗੇ ਆਪਾਂ ਗੋਡੇ ਗੋਡੇ ਤੇ ਬਸ ਕੰਮ ਹੀ ਜੜੂ।
ਸਾਡਾ ਹੀ ਕੰਮ ਆ ਬਾਈ। ਬੁੱਕੀਆਂ ਮਾਰੀਆਂ ਚਾੜ ਲਈਏ, ਦੇਖਦੇ ਹਾਂ ਕੀ ਬਣਦਾ ਅੱਜ। ਕਿੰਨਾ ਕੁ ਡੂੰਘਾ? ਹਾਂਜੀ, Best of luck.
Thank you.
ਚਲੋ ਫਿਰ ਪ੍ਰਧਾਨ ਜੀ ਕਰਨ ਲੱਗੇ ਨੇ ਕ੍ਰਾਸ ਨਾਲਾ ਸਭ ਤੋਂ ਪਹਿਲਾਂ।
ਦੇਖ ਲਓ ਝਰਨਾ, ਤੇ ਝਰਨਾ ਪਾਰ ਕਰਨਾ ਪੈਣਾ ਹੁਣ। ਮੈਨੂੰ ਸਟਿੱਕ ਫੜਾ ਦਿਓ ਜਾ ਜਾ ਕੇ, ਬਚਾ ਕੇ ਬਚਾ ਕੇ, ਆਰਾਮ ਨਾਲ ਆਰਾਮ ਨਾਲ। ਕਿੰਨਾ ਕੁ ਡੀਪ ਆ, ਬਹੁਤ ਡੂੰਘਾ ਪਾਣੀ ਆ। ਸਕਸੈਸਫੁਲੀ ਪ੍ਰਧਾਨ ਜੀ ਨੇ ਪਾਰ ਕਰੇ ਲਿਆ। Very good, very good.
ਬਾਈ ਬੰਨੀ ਜਾਂਦਾ ਤਿਆਰੀ,
ਹਾਂ,
ਰਣਜੀਤ ਸਿੰਘ ਬੰਨੀ ਜਾਂਦਾ ਤਿਆਰੀ। ਆ ਜਾ ਕੋਈ ਲੱਗੂ ਪਤਾ ਤੈਨੂੰ,
ਪੈਰ ਦੇ ਜੰਮੀ ਬੇਇੱਜ਼ਤੀ ਤੇਰਾ।
ਲੱਗੂ ਤੈਨੂੰ ਪਤਾ। ਵੜ ਸਹੀ ਪਾਣੀ ਚ, ਪੈਰ ਸੰਭਾਲ ਕੇ, ਤਿਲਕਣ ਬਹੁਤ ਹੈ।
ਤਿਲਕਣਾ ਤਿਲਕਣਾ।
ਇੱਧਰ ਦੀ ਆਵਾਂਗੇ, ਇੱਧਰ ਦੀ
ਥੱਲੇ ਥੱਲੇ ਉਰੇ ਉਰੇ ਨੂੰ, ਇੱਧਰ ਨੂੰ ਇੱਧਰ ਨੂੰ,
ਇੱਧਰ ਇੱਧਰ
ਇੱਕ ਜਾਈ ਮਾਰੇ ਬਣਾ ਕੇ
ਗਾਂ ਨਾ ਟੱਪ ਜੇ,
ਕੈਚ ਕਰ ਲੈਣੀ ਮੈਂ। ਠੀਕ ਆ,
ਡਿੱਗ ਜੂਗਾ।
ਲੰਘ ਜੂ, ਡਿੱਗੂਗੀ। ਕਰਦਾ ਤੈਨੂੰ ਉਰੇ ਤੱਕ ਆ ਜੂਗਾ।
ਇੱਥੇ ਖੜ ਕੇ ਫੜਾ ਦਿੰਦੇ ਯਾਰ। ਖੜਦਾ ਮੈਂ, ਚੱਲ ਫੜਾ ਫਿਰ, ਮੈਂ ਵੀਡੀਓ ਬਣਾਈ ਜਾਂਦਾ। ਤੀਜੀ ਲੱਤ ਦਿੱਤੀ ਬਾਈ ਨੂੰ। ਇਹ ਦੋ ਲੱਤਾਂ ਨਾਲ ਤਿੰਨ ਲੱਤਾਂ ਦਾ ਫਰਕ ਬਹੁਤ ਹੁੰਦਾ।
ਬਹੁਤ ਫਰਕ ਹੈ, ਬਹੁਤ ਫਰਕ। ਪਾਣੀ ਹਾ ਹਾ, ਓਹੋ ਓਹੋ, ਠੰਡਾ ਨਹੀਂ ਹੈਗਾ, ਜਾਮ ਕਰ ਛੱਡਿਆ, ਜਾਮ ਸਿਸਟਮ।
ਠੰਡਾ ਤਾਂ ਲੱਗਿਆ, ਬੜਾ ਤਗੜਾ ਕੰਮ ਹੈ ਵੀ।
ਲਓ ਵੀ ਪਾਰ ਕਰ ਲਿਆ। ਪਾਣੀ ਬਹੁਤ ਠੰਡਾ ਸੀਗਾ, ਪਰ ਬਾਈ ਹੁਣੀ ਆ ਦੇਖੋ ਤਜਰਬੇਕਾਰ ਬੰਦੇ ਦਾ ਕੰਮ, ਸਲੀਪਰ ਲੈ ਕੇ ਆਏ ਨੇ ਨਾਲ। ਸਲੀਪਰ ਨਾਲ ਪਾਰ ਕਰਨਾ ਥੋੜਾ ਸੌਖਾ ਹੋ ਜਾਂਦਾ। ਆਹ ਨਾਲਾ ਪਾਰ ਕਰਿਆ ਆਪਾਂ ਨੇ, ਪਾਣੀ ਦੇਖੋ ਕਿੰਨਾ ਜ਼ਿਆਦਾ।
ਦੇਖੋ ਬਾਈ, ਜੇ ਦਿਖਦਾ ਹੋਵੇ ਤੁਹਾਨੂੰ, ਉਹ ਆਹ ਜਿਹੜੀ ਖਾਈ ਹੈ ਨਾ, ਇਹਦੇ ਵੀ ਪਰਲੇ ਪਾਸੇ ਜਿੱਥੋਂ ਨਦੀ ਦਿਖ ਰਹੀ ਹੈ, ਉੱਥੇ ਪਿੰਡ ਆ ਅੰਦਰਲੇ ਪਾਸੇ, ਇਹਦੇ ਇਧਰਲੇ ਪਾਸੇ, ਮਤਲਬ ਸੱਜੇ ਹੱਥ ਨੂੰ ਉੱਥੇ ਪਿੰਡ ਆ। ਉੱਥੋਂ ਆਪਾਂ ਚੱਲ ਚੱਲ ਕੇ, ਚੱਲ ਚੱਲ ਕੇ, ਚੱਲ ਚੱਲ ਕੇ, ਚੱਲ ਚੱਲ ਕੇ ਇੱਥੇ ਆ ਸਾਰੇ ਪਹਾੜਾਂ ਦੇ ਵਿੱਚ ਦੀ ਤੁਰ ਤੁਰ ਕੇ ਲੰਘ ਕੇ ਆ ਕੇ ਆਹ ਆਪਾਂ ਨਾਲਾ ਪਾਰ ਕਰਿਆ ਤੇ ਹੁਣ ਇੱਥੇ ਬੈਠੇ ਆ ਤੇ ਗਾਹਾਂ ਜਾਣਾ ਹੈ ਆਪਾਂ ਨੇ ਇੱਧਰ ਨੂੰ। ਉਹ ਆਪਣੇ ਸਾਥੀ ਜਾ ਰਹੇ ਨੇ। ਆਹ ਰਸਤਾ ਆਪਾਂ ਨੇ ਪਾਰ ਕਰਕੇ ਹੁਣ ਉੱਪਰ ਨੂੰ ਜਾਣਾ ਹੈ। ਓਹੋ, ਬਾਹਲਾ ਗਾੜਾ ਕੰਮ ਹੋਇਆ ਪਿਆ ਬਈ। ਇੱਕ ਤਾਂ ਧੁੱਪ ਨਹੀਂ, ਠੰਡੀ ਹਵਾ ਤੇ ਨਾਲ ਫੁੱਲ ਚੜ੍ਹਾਈ, ਉਹ ਵੀ ਪੱਥਰਾਂ ਉੱਪਰ ਦੀ। ਦੇਖੋ ਕੈਸੇ ਪੱਥਰ ਨੇ, ਇਹਨਾਂ ਪੱਥਰਾਂ ਉੱਪਰ ਦੀ ਚੜ੍ਹ ਚੜ੍ਹ ਕੇ ਲੰਘਣਾ ਪੈ ਰਿਹਾ। ਜਿਹੜਾ ਗੱਦੀਆਂ ਦਾ ਮਾੜਾ ਮੋਟਾ ਰਸਤਾ ਬਣਾਇਆ ਹੋਇਆ, ਉਹ ਦੇਖ ਕੇ ਅੱਗੇ ਦੇਖੋ ਰਸਤਾ, ਇੱਕ ਇੱਕ ਪੈਰ ਚੱਕਣ ਨੂੰ ਜਾਨ ਨਿਕਲਦੀ ਹੈ, ਜਾਨ। ਤੇ ਉੱਪਰੋਂ ਟਾਈਮ ਹੋ ਰਿਹਾ, ਟਿਕਾਣੇ ਤੇ ਹੀ ਪਹੁੰਚਣਾ ਹੈ, ਰੁਕ ਵੀ ਨਹੀਂ ਸਕਦੇ, ਸੋ ਜਾਣਾ ਹੀ ਪੈਣਾ ਹੈ। ਵੀ ਹਾਈਟ ਲਗਭਗ 3600-3700 ਮੀਟਰ ਤੇ ਆ ਚੁੱਕੇ ਆ ਤੇ ਟਾਈਮ ਵੀ ਸ਼ਾਮ ਦਾ ਹੋ ਗਿਆ। ਆ ਦੇਖੋ, ਜਿਹੜਾ ਝਰਨੇ ਦਾ ਪਾਣੀ ਆ ਜੰਮਣਾ ਸ਼ੁਰੂ ਹੋ ਗਿਆ। ਅੱਗੇ ਵੀ ਇੱਥੇ ਆ ਸਾਰੀ ਬਰਫ਼ ਜੰਮੀ ਹੋਈ ਆ, ਪਾਣੀ ਦੇ ਉੱਪਰ ਬਰਫ਼ ਜੰਮਣੀ ਸ਼ੁਰੂ ਹੋ ਗਈ ਕਿਉਂਕਿ ਬਹੁਤ ਹਾਈਟ ਤੇ ਆ ਗਏ ਤੇ ਉੱਪਰੋਂ ਟੈਂਪਰੇਚਰ ਜਿਹੜਾ ਉਹ ਵੀ ਘਟਣਾ ਸ਼ੁਰੂ ਹੋ ਗਿਆ, ਠੰਡ ਹੋ ਗਈ ਪੂਰੀ। ਪਰ ਸਫ਼ਰ ਜਾਰੀ ਆ, ਚੱਲੇ ਜਾ ਰਹੇ ਆ। ਠੰਡ ਹੋ ਚੁੱਕੀ ਆ, ਹੋ ਹੋ ਹੋ, ਪੱਥਰ ਨੂੰ ਵੀ ਹੱਥ ਨਹੀਂ ਲੱਗਦਾ, ਇੰਨਾ ਠੰਡਾ ਹੋ ਚੁੱਕਿਆ ਤੇ ਬਰਫਾਂ ਜੰਮਣੀਆਂ ਸ਼ੁਰੂ ਹੋ ਗਈਆਂ। ਪਰ ਸਫ਼ਰ ਜਾਰੀ ਆ Bara bhangal ਤੋਂ ਮੜ੍ਹ ਤੱਕ ਦਾ। Thamsar pass ਕ੍ਰਾਸ ਕਰਨਾ ਆਪਾਂ ਨੇ ਕੱਲ੍ਹ ਨੂੰ, ਅੱਜ ਮੜ੍ਹ ਤੱਕ ਜਾਣਾ ਹੈ, ਜਿਹੜਾ ਕਿ ਬਹੁਤ ਜ਼ਿਆਦਾ ਹਾਈਟ ਆ। ਤੇ ਬਸ ਜਾ ਰਹੇ ਹਾਂ, ਤਕਰੀਬਨ 1 ਕਿਲੋਮੀਟਰ ਬਾਕੀ ਆ ਹਜੇ ਵੀ। ਤੇ ਰਸਤਾ ਤੁਹਾਡੇ ਸਾਹਮਣੇ ਆ, ਪੱਥਰ ਹੀ ਪੱਥਰ, ਬਿਲਕੁਲ ਪੱਥਰ ਹੀ ਪੱਥਰ ਰਸਤਾ, ਇਹਨਾਂ ਦੇ ਵਿੱਚ ਦੀ ਹੋ ਕੇ ਜਾਣਾ ਹੈ। ਤੁਰਿਆ ਤੁਰਿਆ ਜਾ ਫਕੀਰਾ, ਤੁਰਿਆ ਤੁਰਿਆ ਜਾ, ਤੁਰਿਆ ਤੁਰਿਆ ਜਾ ਫਕੀਰਾ, ਤੁਰਿਆ ਤੁਰਿਆ ਜਾ। ਹੋ ਹੋ ਹੋ।
ਲਓ ਵੀ ਟੈਂਟ ਟੁੰਟ ਆਪਣੇ ਲੱਗ ਗਏ ਨੇ, ਉਹ ਸਾਹਮਣੇ ਆਪਣਾ ਟੈਂਟ ਲੱਗਿਆ ਤੇ ਆਪਾਂ ਆਏ ਸੀ ਪਾਣੀ ਲੈਣ। ਆਪਾਂ ਜੁਗਾੜ ਰੱਖਿਆ ਹੋਇਆ ਹੈ ਫੋਲਡ ਕੈਨੀ, ਆਹਾ ਪਾਣੀ ਭਰ ਕੇ ਹੁਣ ਚੱਲਦੇ ਹਾਂ ਅੱਗੇ ਨੂੰ ਤੇ ਕਰਦੇ ਹਾਂ ਖਾਣੇ ਦਾ ਇੰਤਜ਼ਾਮ।
ਪਤਾ ਨੀ ਮੇਰੇ ਕੋਲੇ ਆਉਣਾ।
ਲਓ ਜੀ, ਪ੍ਰਧਾਨ ਜੀ ਨੇ ਅੱਗ ਬਾਲਤੀ ਆ ਪੂਰੀ, ਮਾਜਮਾ ਲਾਤਾ, ਤੁਹਾਨੂੰ ਮਾਹੌਲ ਦਿਖਾਉਂਦੇ ਹਾਂ ਹੁਣ ਆਪਾਂ। ਉਹ ਲੱਗਿਆ ਹੋਇਆ ਆਪਣਾ ਟੈਂਟ ਉਹ ਦੂਰ, ਤੇ ਇੱਧਰ ਆਹ ਜਿਹੜਾ ਗੱਦੀਆਂ ਦਾ ਭੇਡਾਂ ਦਾ ਬਣਾਇਆ ਹੁੰਦਾ ਜੁਗਾੜ, ਬਹੁਤ ਵਧੀਆ ਚੀਜ਼ ਹੈ। ਇਹ 'ਚ ਹਵਾ ਨਹੀਂ ਲੱਗਦੀ ਚਾਰੇ ਪਾਸੋਂ ਤੇ ਵਿੱਚ ਇਹਦੇ ਅੱਗ ਬਾਲੀ ਜਾਂਦੀ ਆ। ਉਹ ਆਪਾਂ ਨਾਲ ਕੌਫੀ ਧਰਤੀ ਆਪਣੀ ਤੇ ਨਾਲ ਆਪਾਂ ਅੱਗ ਬਾਲ ਲਈ ਸੇਕਣ ਵਾਸਤੇ, ਕਿਉਂਕਿ ਠੰਡ ਬਹੁਤ ਜ਼ਿਆਦਾ, ਸਭ ਕੁਝ ਜੰਮਿਆ ਪਿਆ ਹੈ ਆਸੇ ਪਾਸੇ। ਦੇਖੋ ਨਜ਼ਾਰਾ। ਲਓ ਮਿੱਤਰੋ, ਟਿਕਾਣੇ ਤੇ ਆਪਾਂ ਪਹੁੰਚ ਗਏ ਹਾਂ। ਅੱਗ ਵਿੱਚ ਜਾਲ ਲਈ ਤੇ ਕਾਫੀ ਕੂਫੀ ਬਣਾ ਕੇ ਪੀਵਾਂਗੇ, ਉਹ ਤੋਂ ਬਾਅਦ ਫਿਰ ਦਾਲ ਚੌਲ ਵਗੈਰਾ ਉਹ ਬਣਾਵਾਂਗੇ। ਤੇ ਜੁਗਾੜ ਜਿਹਾ ਗੱਦੀਆਂ ਦਾ ਬਹੁਤ ਸੋਹਣਾ ਬਣਾਇਆ ਹੁੰਦਾ ਹੈ। ਲਓ ਜੀ, ਪ੍ਰਧਾਨ ਜੀ ਬੈਠੇ ਨੇ। ਹਾਂਜੀ ਪ੍ਰਧਾਨ ਜੀ, ਕੀ ਹੋ ਰਿਹਾ?
ਕੌਫੀ ਬਣਾਉਂਦੇ ਆ ਕੌਫੀ, ਇਸ ਤੋਂ ਬਾਅਦ ਫਿਰ ਬਣਾਵਾਂਗੇ ਆਪਾਂ ਦਾਲ ਚੌਲ।
ਠੀਕ ਹੈ,
ਪਿਆ ਜਗਾੜਮੈਂਟ ਤੇ ਨਾਲ ਨਾਲ ਬੋਨ ਫਾਇਰ ਵੀ ਹੋ ਰਹੀ ਹੈਗੀ।
ਠੀਕ ਹੈ, ਠੀਕ ਹੈ। ਬੋਨ ਫਾਇਰ ਮਿਊਜ਼ਿਕ ਵੀ ਲਾਉਂਦੇ ਹਾਂ ਆਪਾਂ, ਕੋਈ ਗੱਲ ਨਹੀਂ, ਸਭ ਕੁਝ ਚੱਲੂਗਾ ਪੂਰਾ।
ਹਾਂ, ਮਿਊਜ਼ਿਕ ਵੀ ਲਾਉਨੇ ਆ। ਤੇ ਬਣਾ ਤਾਂ ਆਪਾਂ ਇਹ ਤੇ ਵੀ ਲੈਂਦੇ, ਪਰ ਪਾਣੀ ਤੈਨੂੰ ਪਤਾ ਕਿੰਨਾ ਠੰਡਾ, ਇੱਥੇ ਕਾਲੇ ਹੋ ਜਾਣਗੇ ਭਾਂਡੇ, ਫਿਰ ਮੁੜ ਕੇ ਧੋਣੇ ਪੈਣਗੇ।
ਠੀਕ ਹੈ, ਹਾਂ ਸਹੀ ਹੈ, ਸਹੀ ਹੈ। ਆਹ ਲੱਗਿਆ ਹੋਇਆ ਆਪਣਾ ਟੈਂਟ, ਸਮਾਨ ਸਮੂਨ ਆਪਾਂ ਨੇ ਅੰਦਰ ਰੱਖਤਾ ਤੇ ਇੱਧਰ ਬਾਈ ਨਿਰਮਲ ਸਿੰਘ ਜੀ ਰੈਡੀ ਹੋ ਰਹੇ ਨੇ ਪੈਕਟ ਠੰਡ ਤੋਂ ਬਚਣ ਲਈ। ਤੇ ਆਹ ਦੇਖੋ ਆਪਣਾ ਮੋਰਚਾ, ਮੜ ਨਾਂ ਦੀ ਜਗ੍ਹਾ ਇਹ ਮੜ, ਜਿੱਥੇ ਆਪਾਂ ਸਟੇ ਕਰਨੀ ਆ Bara bhangal ਤੋਂ ਚੱਲ ਕੇ, ਤੇ ਕੱਲ ਨੂੰ ਫਿਰ ਆਪਾਂ ਅੱਗੇ Thamsar pass ਵੱਲ ਚੜ੍ਹਾਈ ਕਰਨੀ ਆ। ਕਿੰਨੇ ਹਜ਼ਾਰ ਮੀਟਰ ਤੇ ਆ ਬਾਈ?
4000 ਬਾਈ, 4000 ਮੀਟਰ, 4000 ਮੀਟਰ ਤੋਂ ਉੱਤੇ ਆ।
ਪਲੱਸ।
4000 ਮੀਟਰ ਤੋਂ ਉੱਪਰ ਬੈਠੇ ਬਾਈ, ਕਾਫੀ ਚੱਲ ਰਹੀ ਆ ਪ੍ਰਧਾਨ ਜੀ ਦੀ ਬਣਾਈ ਹੋਈ। ਵਾਹ ਵਾਹ,
ਇਹ ਪਤਾ ਦੀ ਬਦੌਲਤ ਹੀ ਬੈਠੇ ਆ ਇੱਥੇ।
ਹਾਂ ਪ੍ਰਧਾਨ ਦੀ ਬਦੌਲਤ ਬੈਠੇ।
ਮੈਂ ਤੁਹਾਡੀ ਬਦੌਲਤ ਬੱਟਾਂ, ਤੁਸੀਂ ਮੁੱਕਰ ਜਾਂਦੇ, ਮੈਂ ਕਿਹੜਾ ਆਉਣਾ, ਇਕੱਲੇ ਨੇ ਆਉਣਾ ਇਹ।
ਉਹ ਠੀਕ ਗੱਲ, ਬੰਦਾ ਹੀ ਬੰਦਾ ਸਾਰਾ।
ਉਹ ਵੱਡਿਆਂ ਦੇ ਹੁੰਦੇ ਵੀ ਇੱਕ ਆਰੀ ਤੇ 100 ਕੰਮ ਆ, ਗੱਲ ਤਾਂ ਆਰ ਕਰਨ ਦੀ ਹੁੰਦੀ ਆ।
ਹੂੰ
ਅੱਜ ਬਈ ਆਪਾਂ ਵਿਧੀ ਘਮਾਉਣੀ ਫੇਰ ਇੱਕ ਉਹ ਜਿਹੜੀ ਘਮਾਉਣੀ ਸੀ ਸਾਹਮਣੇ।
ਤਾਰਾਂ ਵਾਲੀ ਸੋਹਣਾ ਹੋਊ ਨਾ।
ਅਸਮਾਨ ਮਾੜਾ ਜਿਹਾ ਧੁੰਦਲਾ ਹੈ।
ਵੈਦਰ ਚੰਗਾ, ਉਹ ਵਿਊ ਚੰਗਾ ਹੈ ਜੀ, ਵੈਦਰ
ਵਿਊ ਬਹੁਤ ਸ਼ਾਨਦਾਰ, ਪਰ ਦਿਨ ਨਹੀਂ ਸਹੀ ਨਾ। ਘੰਟੇ ਨੂੰ ਚੰਦਰਮਾ ਨਿਕਲਣਾ। ਹਨੇਰੀ ਰਾਤ ਬੜਾ ਵਧੀਆ ਬੰਦਾ।
ਚਾਰ ਚਮਕਦੇ ਪੂਰੇ।
ਹਾਂ, ਇਕੱਲੇ ਤਾਰੇ ਹੁੰਦੇ ਨਾ, ISO ਥੋੜਾ ਵੱਧ ਰੱਖ ਲਈਦਾ, ਫਿਰ ਉਹ ਫੜ ਲੈਂਦਾ ਸਾਰੇ। ਜੇ ਚੰਦਰਮਾ ਹੋਵੇ ISO tight ਕਰਨਾ ਪਊਗਾ। ਸ਼ਟਰ ਸਪੀਡ ਘਟਾਉਣੀ ਪਊ, ਸ਼ਟਰ ਮਾਰਤਾ ਬਲੇ, ਉਹ ਬੈਟਰੀ ਛੇਤੀ ਖਾ ਜਾਂਦਾ।
ਚਲੋ ਹੁਣ 5 ਕਿਲੋਮੀਟਰ ਆ ਟੌਪ।
5.5, 6 ਗਿਣ ਲੈਣਾ ਆਪਣੀ ਬਸ ਮੋਟੇ ਰੂਪ ਚ। ਉਹ ਤਾਂ 6 ਦਾ ਨਾ ਰਾਉਂਡ ਫਿਗਰ।
ਕੱਢ ਬਾਬਾ।
ਐਵੇਂ ਹਿਸਾਬ ਦੇ ਭੁਲੇਖਾ ਪੈਂਦਾ ਮੁੜ ਕੇ।
6 ਘੰਟੇ ਲਾ ਲਾ ਤੂੰ ਜਦੋਂ।
ਹਾਂ।
ਠੀਕ ਹੈ।
ਅੱਜ ਆਪਾਂ 8:15 ਚੱਲੇ ਸੀ, ਆ 7:45, 8:45, 10, 11, 12, 1, 2, 3, 4, 5, 9 ਘੰਟੇ ਲੱਗੇ ਪੂਰੇ।
10 ਕਿਲੋਮੀਟਰ ਹੀ ਆ।
ਉਹੀ ਗੱਲ 5।
ਨਹੀਂ ਬਈ, ਥੋੜੀ ਹਾਈਟ ਬੜੀ ਘੱਟ ਹੋਣੀ। ਹਾਈਟ ਅੱਜ ਦੇ ਹਿਸਾਬ ਨਾਲ ਚੜਾਈ ਘੱਟ ਹੈ ਕੱਲ ਨੂੰ। ਚਲੋ ਉਨੀ ਕਾਫੀ ਘੱਟ ਜਾਣੀ ਹੈ।
ਉਹ ਲੱਕੜਾਂ ਕਰ ਗਿਆ ਮੱਛੀ ਜਿਹੀ ਨਹੀਂ ਪਈ ਦੋ ਲੱਤਾਂ ਜਿਹੀਆਂ ਵਾਲੀ। ਕਿੱਥੇ ਗੰਡੇ ਗੁੰਡੇ?
ਹੂੰ।
ਗੰਢੀ ਗੁੰਡੀ ਹੈ ਜੀ।
ਇਹ ਚ, ਇਹਦੇ ਚ।
ਇਹ ਨਹੀਂ ਹੁੰਦਾ, ਉਹ ਕਿੱਥੇ ਹੋਣਾ?
ਥੱਲੇ ਆ ਜਾ ਕੋਈ ਕਿੱਥੇ ਤਾਂ ਹਾਈਟ ਪਤਾ ਨਹੀਂ ਕਾਹਦਾ।
ਦੇਖਦੇ ਹਾਂ, ਕਰ ਲੈਣੇ ਨੇ ਕਿਲੋ ਜ਼ਿਆਦਾ।
ਪਾਣੀ ਰੱਖ ਦਿੰਦੇ ਗਰਮ।
ਪਾਣੀ ਗਰਮ ਰੱਖ ਲਈ, ਹੱਥ ਧੋ ਕੇ ਚੱਲਾਂਗੇ, ਹੱਥ ਕਾਲੇ ਹੋਏ ਵੇ ਕਿਨਾਂ ਆਪਣੇ।
ਧੋਣ ਧੂਣ ਨੂੰ। ਹੂੰ।
ਗਲਾਸਾਂ ਦੀ ਤਾਂ ਸਵੇਰੇ ਲੋੜ ਆਪਾਂ ਨੂੰ ਹਨਾ।
ਹਾਂ, ਚਾਹ ਗਲੀ ਪੀਣ, ਪਾਣੀ ਪੀਣ ਨੂੰ ਤਾਂ ਇੱਕ ਵੀ
ਇਹ ਉੱਥੇ ਬਾਹਰ ਚ ਹੀ ਰੱਖ ਲਾਂਗੇ ਚਾਹ ਤਾਂ ਉੱਥੇ ਬਣਾ ਲਾਂਗੇ ਆਪਾਂ।
ਹਾਂ, ਵਿੱਚ ਹੀ ਬਣਾ ਲਾ।
ਬਾਹਰ ਐਵੇਂ ਠੰਡ ਚ ਨਿਕਲਣਾ।
ਲਓ ਵੀ ਮਿੱਤਰੋ, ਹੁਣ ਹਨੇਰਾ ਹੋ ਗਿਆ, ਅਸੀਂ ਆਪਣਾ ਖਾਣਾ ਦਾਣਾ ਤਿਆਰ ਕਰ ਰਹੇ ਹਾਂ ਤੇ ਹੁਣ ਫਿਰ ਇੱਥੋਂ ਬੈਟਰੀ ਵੀ ਡਾਊਨ ਆ ਫੋਨ ਦੀ ਤੇ ਦਿਖਦਾ ਵੀ ਨਹੀਂ ਕੁਛ ਹੈਗਾ ਇੱਥੇ। ਚਾਰੇ ਪਾਸੇ ਸੁੰਨ ਮਸੰਨ ਪਿਆ ਸੀ, ਸਿਰਫ ਤਿੰਨ ਬੰਦੇ ਬੈਠੇ ਆ। ਤੇ ਇੱਥੇ ਹੁਣ ਅਸੀਂ ਖਾਣਾ ਦਾਣਾ ਆਪਣਾ ਬਣਾਉਂਦੇ ਆ ਤੇ ਖਾਂਦੇ ਆ। ਬਾਕੀ ਸਵੇਰੇ ਮਿਲਦੇ ਆ। ਕੱਲ ਨੂੰ ਆਪਾਂ ਇੱਥੇ ਮੜ ਤੋਂ ਕਿਹੜਾ ਪਾਸ ਆ ਬਾਈ?
ਥਮਸਰ ਜੋ
ਥਮਸਰ ਜੋਤ ਆ ਜਿਹੜਾ Thamsar pass, ਉਹ ਕ੍ਰਾਸ ਕਰਨਾ ਹੈ, ਠੀਕ ਆ।
ਕ੍ਰਾਸ ਕਰਾਂਗੇ।
ਕੱਲ ਦੇ ਨਜ਼ਾਰੇ ਤੁਹਾਨੂੰ ਕੱਲ ਨੂੰ ਦਿਖਾਵਾਂਗੇ। ਅੱਜ ਲਈ ਫਿਰ ਗੁੱਡ ਨਾਈਟ, ਮਿਲਦੇ ਆ ਸਵੇਰੇ। ਜੁੜੇ ਰਹੋ ਚੈਨਲ ਤੇ, ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ ਲੂਈਕ ਕਰ ਦਿਆ ਕਰੋ ਯਾਰ। ਓਕੇ, ਧੰਨਵਾਦ।